Pathankot ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਸਬਾ ਨੌਸ਼ਹਿਰਾ ਮੱਝਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਨਵੀਂ ਗੱਡੀ ਲਈ ਸੀ ਪਰਿਵਾਰ ਨੂੰ ਗੋਡੇ-ਗੋਡੇ ਚਾਅ ਸੀ। ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ, ਪਰ ਰਸਤੇ 'ਚ ਵੱਡਾ ਭਾਣਾ ਵਰਤ ਗਿਆ। ਹਾਈਵੇ ਤੇ ਖੜੀਆਂ ਗੱਡੀਆਂ ਨੂੰ ਕ੍ਰਾਸ ਕਰਨਾ ਇਸ ਨਵੀਂ ਗੱਡੀ ਨੂੰ ਮਹਿੰਗਾ ਪੈ ਗਿਆ ਤੇ ਪਿੱਛੋਂ ਆ ਰਹੇ ਟਿੱਪਰ ਨੇ ਇਸ ਗੱਡੀ ਨੂੰ ਲਪੇਟ ਵਿੱਚ ਲੈ ਲਿਆ। 10 ਮੀਟਰ ਤੱਕ ਗੱਡੀ ਨੂੰ ਘਸੀਟਦਾ ਲੈ ਗਿਆ। ਹਾਲਾਂਕਿ ਇਸ ਦਰਮਿਆਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਨਵੀਂ ਨਕੋਰ ਗੱਡੀ ਦਾ ਕਚੂਮਰ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Pathankot ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਸਬਾ ਨੌਸ਼ਹਿਰਾ ਮੱਝਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਨਵੀਂ ਗੱਡੀ ਲਈ ਸੀ ਪਰਿਵਾਰ ਨੂੰ ਗੋਡੇ-ਗੋਡੇ ਚਾਅ ਸੀ। ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ, ਪਰ ਰਸਤੇ 'ਚ ਵੱਡਾ ਭਾਣਾ ਵਰਤ ਗਿਆ। ਹਾਈਵੇ ਤੇ ਖੜੀਆਂ ਗੱਡੀਆਂ ਨੂੰ ਕ੍ਰਾਸ ਕਰਨਾ ਇਸ ਨਵੀਂ ਗੱਡੀ ਨੂੰ ਮਹਿੰਗਾ ਪੈ ਗਿਆ ਤੇ ਪਿੱਛੋਂ ਆ ਰਹੇ ਟਿੱਪਰ ਨੇ ਇਸ ਗੱਡੀ ਨੂੰ ਲਪੇਟ ਵਿੱਚ ਲੈ ਲਿਆ। 10 ਮੀਟਰ ਤੱਕ ਗੱਡੀ ਨੂੰ ਘਸੀਟਦਾ ਲੈ ਗਿਆ। ਹਾਲਾਂਕਿ ਇਸ ਦਰਮਿਆਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਨਵੀਂ ਨਕੋਰ ਗੱਡੀ ਦਾ ਕਚੂਮਰ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Pathankot ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਸਬਾ ਨੌਸ਼ਹਿਰਾ ਮੱਝਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਨਵੀਂ ਗੱਡੀ ਲਈ ਸੀ ਪਰਿਵਾਰ ਨੂੰ ਗੋਡੇ-ਗੋਡੇ ਚਾਅ ਸੀ। ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ, ਪਰ ਰਸਤੇ 'ਚ ਵੱਡਾ ਭਾਣਾ ਵਰਤ ਗਿਆ। ਹਾਈਵੇ ਤੇ ਖੜੀਆਂ ਗੱਡੀਆਂ ਨੂੰ ਕ੍ਰਾਸ ਕਰਨਾ ਇਸ ਨਵੀਂ ਗੱਡੀ ਨੂੰ ਮਹਿੰਗਾ ਪੈ ਗਿਆ ਤੇ ਪਿੱਛੋਂ ਆ ਰਹੇ ਟਿੱਪਰ ਨੇ ਇਸ ਗੱਡੀ ਨੂੰ ਲਪੇਟ ਵਿੱਚ ਲੈ ਲਿਆ। 10 ਮੀਟਰ ਤੱਕ ਗੱਡੀ ਨੂੰ ਘਸੀਟਦਾ ਲੈ ਗਿਆ। ਹਾਲਾਂਕਿ ਇਸ ਦਰਮਿਆਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਨਵੀਂ ਨਕੋਰ ਗੱਡੀ ਦਾ ਕਚੂਮਰ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Pathankot ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਸਬਾ ਨੌਸ਼ਹਿਰਾ ਮੱਝਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਨਵੀਂ ਗੱਡੀ ਲਈ ਸੀ ਪਰਿਵਾਰ ਨੂੰ ਗੋਡੇ-ਗੋਡੇ ਚਾਅ ਸੀ। ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ, ਪਰ ਰਸਤੇ 'ਚ ਵੱਡਾ ਭਾਣਾ ਵਰਤ ਗਿਆ। ਹਾਈਵੇ ਤੇ ਖੜੀਆਂ ਗੱਡੀਆਂ ਨੂੰ ਕ੍ਰਾਸ ਕਰਨਾ ਇਸ ਨਵੀਂ ਗੱਡੀ ਨੂੰ ਮਹਿੰਗਾ ਪੈ ਗਿਆ ਤੇ ਪਿੱਛੋਂ ਆ ਰਹੇ ਟਿੱਪਰ ਨੇ ਇਸ ਗੱਡੀ ਨੂੰ ਲਪੇਟ ਵਿੱਚ ਲੈ ਲਿਆ। 10 ਮੀਟਰ ਤੱਕ ਗੱਡੀ ਨੂੰ ਘਸੀਟਦਾ ਲੈ ਗਿਆ। ਹਾਲਾਂਕਿ ਇਸ ਦਰਮਿਆਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਨਵੀਂ ਨਕੋਰ ਗੱਡੀ ਦਾ ਕਚੂਮਰ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। Pathankot ਅੰਮ੍ਰਿਤਸਰ ਨੈਸ਼ਨਲ ਹਾਈਵੇ ਦੇ ਕਸਬਾ ਨੌਸ਼ਹਿਰਾ ਮੱਝਾ ਵਿੱਚ ਇੱਕ ਦਰਦਨਾਕ ਹਾਦਸਾ ਵਾਪਰਿਆ ਹੈ, ਜਿੱਥੇ ਨਵੀਂ ਗੱਡੀ ਲਈ ਸੀ ਪਰਿਵਾਰ ਨੂੰ ਗੋਡੇ-ਗੋਡੇ ਚਾਅ ਸੀ। ਪਰਿਵਾਰ ਦਰਬਾਰ ਸਾਹਿਬ ਮੱਥਾ ਟੇਕਣ ਜਾ ਰਿਹਾ ਸੀ, ਪਰ ਰਸਤੇ 'ਚ ਵੱਡਾ ਭਾਣਾ ਵਰਤ ਗਿਆ। ਹਾਈਵੇ ਤੇ ਖੜੀਆਂ ਗੱਡੀਆਂ ਨੂੰ ਕ੍ਰਾਸ ਕਰਨਾ ਇਸ ਨਵੀਂ ਗੱਡੀ ਨੂੰ ਮਹਿੰਗਾ ਪੈ ਗਿਆ ਤੇ ਪਿੱਛੋਂ ਆ ਰਹੇ ਟਿੱਪਰ ਨੇ ਇਸ ਗੱਡੀ ਨੂੰ ਲਪੇਟ ਵਿੱਚ ਲੈ ਲਿਆ। 10 ਮੀਟਰ ਤੱਕ ਗੱਡੀ ਨੂੰ ਘਸੀਟਦਾ ਲੈ ਗਿਆ। ਹਾਲਾਂਕਿ ਇਸ ਦਰਮਿਆਨ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਨਵੀਂ ਨਕੋਰ ਗੱਡੀ ਦਾ ਕਚੂਮਰ ਕਰ ਦਿੱਤਾ। ਮੌਕੇ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ।